ਕਿਸਾਨ ਅੰਦੋਲਨ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਤਬੀਅਤ ਬਹੁਤ ਖਰਾਬ ਹੋ ਗਈ ਹੈ, ਜਿਸ ਕਾਰਨ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜਾਣਕਾਰੀ ਮੁਤਾਬਿਕ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਨੂੰ ਸਾਹ ਲੈਣ ਵਿੱਚ ਦਿੱਕਤ ਹੋ ਰਹੀ ਸੀ। ਇਸ ਦੇ ਨਾਲ ਹੀ ਉਹਨਾਂ ਨੂੰ ਜਲਨ ਹੋਣ ਲੱਗੀ ਤੇ ਬੁਖਾਰ ਵੀ ਹੋ ਗਿਆ। ਫਿਲਹਾਲ ਡਾਕਟਰਾਂ ਵੱਲੋਂ ਉਹਨਾਂ ਦਾ ਚੈੱਕਅਪ ਕੀਤਾ ਗਿਆ। ਡੱਲੇਵਾਲ ਨੂੰ 99 ਬੁਖਾਰ ਪਾਇਆ ਗਿਆ। ਜ਼ਿਕਰਯੋਗ ਹੈ ਕਿ ਕਿਸਾਨਾਂ ਦਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਸੰਘਰਸ਼ ਲਗਾਤਾਰ ਜਾਰੀ ਹੈ। ਕੇਂਦਰ ਦੇ ਨਾਲ ਇੱਕ ਤੋਂ ਬਾਅਦ ਇੱਕ ਲਗਾਤਾਰ ਮੀਟਿੰਗ ਦਾ ਦੌਰ ਵੀ ਜਾਰੀ ਹੈ, ਪਰ ਕੇਂਦਰ ਵੱਲੋਂ ਕਈ ਸਕਾਰਾਤਮਕ ਰਵੱਈਆ ਸਾਹਮਣੇ ਨਾ ਆਉਣ ਤੇ ਕਿਸਾਨਾਂ ਦੇ ਨਾਲ ਸੰਘਰਸ਼ ਤੇਜ਼ ਕਰ ਦਿੱਤਾ ਹੈ। ਪਰ ਅੱਜ ਖਨੌਰੀ ਬਾਰਡਰ ਤੇ 21 ਸਾਲ ਕਿਸਾਨ, ਜੋ ਕਿ ਬਠਿੰਡਾ ਦਾ ਰਹਿਣ ਵਾਲਾ ਸੀ, ਉਸ ਦੀ ਮੌਤ ਦੀ ਖਬਰ ਤੋਂ ਬਾਅਦ ਕਿਸਾਨਾਂ ਵੱਲੋਂ ਦਿੱਲੀ ਕੂਚ ਨੂੰ 2 ਦਿਨ ਲਈ ਟਾਲ ਦਿੱਤਾ ਗਿਆ ਹੈ।
ਸਰਕਾਰਾਂ ਸਾਨੂੰ ਪ੍ਰਵੋਕ ਕਰਕੇ ਸਾਡੇ ਅੰਦੋਲਨ ਨੂੰ ਹੁੱਲੜਬਾਜ਼ਾਂ ਦਾ ਰੂਪ ਦੇਣਾ ਚਾਹੁੰਦੀਆਂ ਨੇ। ਤੁਸੀਂ ਸਾਰੇ ਸਾਡੀ ਗੱਲ ਦੀ ਇਹਨੂੰ ਬੇਨਤੀ ਨੂੰ ਮੰਨ ਕੇ ਸ਼ਾਂਤ ਰਹੋ। ਮੋਰਚਾ ਜਿੱਤਾਂਗੇ, ਸ਼ਾਂਤੀ ਨਾਲ ਜਿੱਤਿਆ ਜਾਣਾ। ਜੇ ਕਿਸੇ ਤਰ੍ਹਾਂ ਦੀ ਵੀ ਆਪਾਂ ਗਰਮੀ ਕਰਾਂਗੇ ਤਾਂ ਮੋਰਚਾ ਜਿੱਤਿਆ ਨਹੀਂ ਜਾਣਾ। ਕੱਲ੍ਹ ਜਿਹੜਾ ਸਾਡਾ ਬੱਚਾ ਇੱਕ ਗਿਆ, ਅਸੀਂ ਉਸ ਮਾਂ ਦੇ ਸਾਹਮਣੇ, ਉਸ ਪਿਓ ਦੇ ਸਾਹਮਣੇ, ਉਸ ਦਾਦੀ ਦੇ ਸਾਹਮਣੇ ਝਾਕਣ ਜੋਗਰੇ ਨਹੀਂ ਰਹੇ। ਠੀਕ ਹੈ, ਅਸੀਂ ਮੰਨਦੇ ਹਾਂ ਸਾਡੀ ਉਮਰ ਦਾ ਤੇ ਸਾਡੇ ਬੱਚਿਆਂ ਦੀ ਉਮਰ ਦਾ ਫਰਕ ਹੈ। ਸਾਡੇ ਬੱਚਿਆਂ ਦਾ ਖੂਨ ਗਰਮ ਹੈ, ਇਸੇ ਕਰਕੇ ਤਾਂ ਅਸੀਂ ਤੁਹਾਡੇ ਮੂਹਰੇ ਫਿਰਦੇ ਹਾਂ ਕਿ ਗਰਮ ਖੂਨ ਕਿਤੇ ਕਿਤੇ ਸਾਡਾ ਇੱਕ ਵੀ ਜਵਾਕ ਜਿਹੜਾ ਇੱਕ ਮਰ ਗਿਆ ਜਿਹਦਾ, ਉਹ ਠੀਕ ਹੈ, ਕੋਈ ਕਹਿ ਸਕਦਾ ਹੈ ਕਿ ਕੀ ਫਰਕ ਪੈਂਦਾ ਹੈ, ਪਰ ਜਿਹਦਾ ਮਰਿਆ ਉਹਨੂੰ ਪਤਾ ਹੈ। ਸੋ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਤੁਹਾਨੂੰ ਗਵਾਉਣਾ ਨਹੀਂ ਚਾਹੁੰਦੇ, ਅਸੀਂ ਤੁਹਾਨੂੰ ਜਿਉਂਦੇ ਜਾਗਦੇ ਆਪਦੀ ਹਿੱਕਾਂ ਨਾਲ ਰੱਖ ਕੇ ਲੜਨਾ ਚਾਹੁੰਦੇ ਹਾਂ। ਅਸੀਂ ਫਿਰ ਤੁਹਾਡੀਆਂ ਜ਼ਮੀਨਾਂ ਰੱਖ ਕੇ ਕੀ ਕਰਨਾ ਹੈ? ਜੇ ਸਾਡੇ ਕੋਲ ਸਾਡਾ ਯੂਥ ਨਾ ਰਿਹਾ, ਫਿਰ ਇਹਨਾਂ ਜ਼ਮੀਨਾਂ ਦੀ ਕੋਈ ਵੈਲਿਊ ਨਹੀਂ। ਇਸ ਵਾਸਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਨੌਜਵਾਨ ਕਿਰਪਾ ਕਰਕੇ ਜਿਹੜਾ ਸਾਡੀ ਗੱਲ ਨੂੰ ਸੁਣੋ, ਸੁਣ ਕੇ ਸ਼ਾਂਤ ਰਹੋ। ਉਹ ਤੁਹਾਨੂੰ ਪ੍ਰਵੋਕ ਕਰਕੇ, ਤੁਹਾਨੂੰ ਭੜਕਾ ਕੇ, ਤੁਹਾਡੇ ਜਜ਼ਬਾਤਾਂ ਨੂੰ ਭੜਕਾ ਕੇ ਤੁਹਾਡਾ ਨੁਕਸਾਨ ਕਰਨਾ ਚਾਹੁੰਦੇ ਨੇ। ਆਪਾਂ ਮੋਰਚਾ ਜਿੱਤਣਾ ਚਾਹੁੰਦੇ ਹਾਂ। ਫਰਕ ਬਹੁਤ ਆ ਦੋਹਾਂ ਗੱਲਾਂ 'ਚ। ਮੋਰਚਾ ਜਿੱਤਣਾ, ਤਕੜੇ ਹੋ ਜਾਓ, ਵਾਹਿਗੁਰੂ ਕਿਰਪਾ ਕਰੇ, ਸਾਡੀ ਗੱਲ ਮੰਨੋ, ਮੋਰਚੇ ਦੇ ਵਿੱਚ ਇਹਦੇ 'ਚ ਵੀ ਜਿੱਤ ਤੁਹਾਡੀ ਝੋਲੀ 'ਚ ਪਾਵਾਂਗੇ।
ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ।